ਤਾਂ ਪੰਜਾਬ ਦੇ ਵਿੱਚ ਜਿੱਥੇ ਹੜ੍ਹਾਂ ਦੇ ਹਾਲਾਤ ਬੇਹੱਦ ਮਾੜੇ ਨੇ ਤੇ ਕਾਫੀ ਪੰਜਾਬ ਦੇ ਇਲਾਕਿਆਂ ਦੇ ਵਿੱਚ ਹੜ੍ਹਾਂ ਕਾਰਨ ਲੋਕਾਂ ਦੇ ਘਰ ਤਬਾਹ ਹੋ ਗਏ ਨੇ, ਜ਼ਮੀਨਾਂ ਨੁਕਸਾਨੀਆਂ ਗਈਆਂ ਤੇ ਹੋਰ ਵੀ ਜਾਨੀ ਨੁਕਸਾਨ ਹੋਇਆ ਹੈ। ਪਰ ਕਈ ਥਾਵਾਂ ਤੇ ਬਾਰਿਸ਼ ਦੇ ਕਾਰਨ ਲੋਕਾਂ ਦੇ ਘਰ ਡਿੱਗ ਗਏ ਨੇ। ਉਸੇ ਤਹਿਤ ਸੰਗਰੂਰ ਰਾਮਨਗਰ ਬਸਤੀ ਦੇ ਵਿੱਚ ਵੀ ਪੰਦਰਾਂ ਤੋਂ ਵੀਹ ਘਰ ਬਾਰਿਸ਼ ਦੀ ਮਾਰ ਹੇਠਾਂ ਆ ਗਏ ਨੇ। ਦੱਸ ਦਈਏ ਕਿ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਹੈ। ਉਹਨਾਂ ਘਰਾਂ ਦਾ ਪ੍ਰਸ਼ਾਸਨ ਅਧਿਕਾਰੀਆਂ ਦੇ ਵੱਲੋਂ ਅੱਜ ਜਾਇਜ਼ਾ ਲਿਆ ਗਿਆ ਅਤੇ ਅਨੁਮਾਨ ਲਗਾਇਆ ਗਿਆ ਕਿ ਕਿਸ ਪਰਿਵਾਰ ਦਾ ਕਿੰਨਾ ਨੁਕਸਾਨ ਹੋਇਆ ਹੈ। ਦੱਸ ਦਈਏ ਕਿ ਸੰਗਰੂਰ ਦੇ ਸ਼ਹਿਰੀ ਪਟਵਾਰੀ ਵੱਲੋਂ ਜਾਣਕਾਰੀ ਇਕੱਠੀ ਕਰੀ ਗਈ ਹੈ ਕਿ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਕਿ ਉਹ ਉਸ ਦਾ ਅਨੁਮਾਨ ਲਗਾ ਕੇ ਅੱਗੇ ਅਧਿਕਾਰੀਆਂ ਨੂੰ ਭੇਜ ਸਕਣ ਅਤੇ ਸਰਕਾਰ ਇਹਨਾਂ ਲੋਕਾਂ ਤੇ ਜਲਦੀ ਤੋਂ ਜਲਦੀ ਜੋ ਨੁਕਸਾਨੇ ਘਰ ਨੇ ਉਹਨਾਂ ਨੂੰ ਬਣਾ ਕੇ ਦਿੱਤਾ ਜਾਵੇ ਜਾਂ ਫਿਰ ਇਹਨਾਂ ਦੀ ਮੁਰੰਮਤ ਕੀਤੀ ਜਾਵੇ। ਲੋਕਾਂ ਦਾ ਕਹਿਣਾ ਹੈ ਕਿ ਸਰਕਾਰੀ ਨੁਮਾਇੰਦੇ ਜ਼ਰੂਰ ਸਾਡੇ ਘਰ ਦਾ ਮੁਆਇਨਾ ਕਰਨ ਆਏ ਨੇ। ਅਸੀਂ ਆਸ ਰੱਖਦੇ ਹਾਂ ਕਿ ਜੋ ਮੁਆਇਨਾ ਕੀਤਾ ਹੈ ਉਹ ਜਲਦ ਤੋਂ ਜਲਦ ਪੂਰਾ ਹੋਵੇ ਤਾਂ ਜੋ ਸਾਡੇ ਇਹ ਟੁੱਟੇ ਹੋਏ ਘਰ ਤੋਂ ਬਾਹਰ ਰਹਿਣ ਦੇ ਲਈ ਉਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ। ਉਹਨਾਂ ਕਿਹਾ ਹੈ ਕਿ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੇ ਘਰਾਂ ਨੂੰ ਜਲਦੀ ਠੀਕ ਕਰਾਇਆ ਜਾਵੇ ਜਾਂ ਫਿਰ ਸਾਨੂੰ ਨਵੇਂ ਘਰ ਪਾ ਕੇ ਦਿੱਤੇ ਜਾਣ।
ਕੀ ਨਾਮ ਆ ਜੀ ਆਪਣਾ?
ਮੰਗਤ ਸਿੰਘ।
ਅਹ ਕਿਹੜੀ ਬਸਤੀ 'ਚ ਰਹਿੰਦੇ ਹੋ?
ਰਾਮਨਗਰ।
ਅਹ ਕਿੰਨਾ ਕੁ ਨੁਕਸਾਨ ਹੋਇਆ ਤੁਹਾਡਾ ਜੋ ਬਾਰਿਸ਼ ਦੇ ਕਾਰਨ?
ਦੇਖੋ ਜੀ, ਮੇਰੀ ਇੱਕ ਤਾਂ ਛੱਤ ਢਹਿ ਗਈ ਜੀ, ਬਾਲੇ ਬੁੱਲੇ ਗਿਰ ਗਏ ਜੀ, ਬਾਕੀ ਕੰਧਾਂ ਡਿੱਗ ਗਈਆਂ, ਬਾਕੀ ਮਾੜਾ ਮੋਟਾ ਨੁਕਸਾਨ ਜਿਹਾ ਹੋ ਗਿਆ ਜੀ ਮੇਰਾ। ਮੇਰਾ ਕੁਛ ਹੱਲ ਕੀਤਾ ਜਾਵੇ ਜੀ।
ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਜੀ ਮੇਰੇ ਮਕਾਨ ਪੈ ਜਾਣੇ, ਛੋਟੇ ਛੋਟੇ ਬੱਚੇ ਨੇ ਤੇ ਪਰਿਵਾਰ ਸਾਡਾ ਸੋਚ ਸਕੇ ਜੀ। ਠੀਕ ਆ, ਕਿਰਾਏ ਤੋਂ ਮੈਂ ਕਿਰਾਇਆ ਦੇ ਨਹੀਂ ਸਕਦਾ ਜੀ, ਮੈਂ ਇੰਨਾ ਮਜਬੂਰ ਹਾਂ, ਦਿਹਾੜੀ ਕਰਦਾ ਜੀ। ਠੀਕ ਆ ਨਾ? ਮੈਂ ਸਰਕਾਰ ਕੋਲੋਂ ਬੇਨਤੀ ਕਰਦਾ ਵੀ ਇੱਧਰੋਂ ਮੈਂ ਆਪਣੇ ਸਾਹਮਣੇ ਜਾ ਕੇ ਬੱਚਿਆਂ ਨੂੰ ਲੈ ਕੇ ਬੈਠਿਆ ਹੋਇਆ ਜੀ, ਕਿਉਂਕਿ ਮੇਰੀ ਇਹੀ ਮੈਂ ਬਹੁਤ ਫਿਰ ਲਿਆ, ਮੈਂ ਬਥੇਰਾ ਫਿਰ ਲਿਆ, ਮੇਰਾ ਕੋਈ ਹੱਲ ਨਹੀਂ ਹੋਇਆ ਜੀ। ਸਾਰੇ ਮਹੱਲੇ ਵਾਲਿਆਂ ਨੂੰ ਵੀ ਪਤਾ ਹੈ ਵੀ ਮੇਰਾ ਬਹੁਤ ਬੁਰਾ ਹਾਲ ਹੈ। ਇਹ ਸਾਰੇ ਮੇਰੇ ਨਾਲ ਹੀ ਨੇ ਜੀ।
ਕੀ ਨਾਮ ਹੈ ਜੀ ਆਪਣਾ?
ਰੂਪ ਹੈ ਜੀ ਮੇਰਾ ਨਾਮ।
ਅਹ ਕਿਹੜੀ ਜਗ੍ਹਾ ਰਹਿੰਦੇ ਹੋ?
ਰਾਮਨਗਰ ਬਸਤੀ 'ਚ ਜੀ।
ਅਹ ਕਿੰਨਾ ਕੁ ਨੁਕਸਾਨ ਹੋਇਆ ਜੋ ਪਿੱਛੇ ਬਾਰਿਸ਼ਾਂ ਹੋਈਆਂ ਨੇ, ਪਤਾ ਲੱਗਿਆ ਘਰਾਂ ਮਕਾਨ ਡਿੱਗੇ ਨੇ?
ਜੀ, ਨੁਕਸਾਨ ਤਾਂ ਆਪਾਂ ਕਹਿ ਨਹੀਂ ਸਕਦੇ, ਜਿੰਨਾ ਕਹਾਂਗੇ ਉਨਾ ਹੀ ਥੋੜਾ ਗਾ। ਨੁਕਸਾਨ ਤਾਂ ਬਹੁਤ ਹੋ ਗਿਆ ਜੀ। ਇੰਨਾ ਸ਼ੁਕਰ ਕਰੋ ਅਸੀਂ ਜਾਨ ਤੋਂ, ਸਾਡੇ ਛੋਟੇ ਛੋਟੇ ਬੱਚੇ ਸਾਡੀ ਜਾਨ ਤੋਂ ਬਚ ਗਏ। ਜੇ ਇੱਕ ਦੋ ਮੀਂਹ ਹੋਰ ਪੈ ਜਾਂਦੇ, ਸਾਡੇ ਸਾਰਾ ਪਰਿਵਾਰ ਵਿੱਚ ਹੀ ਦੱਬ ਜਾਂਦਾ। ਆ ਤੁਹਾਨੂੰ ਮੈਂ ਮੌਜੂਦਾ ਹੁਣੇ ਵੀ ਮੌਕਾ ਦਿਖਾ ਸਕਦਾ, ਹਲੇ ਤੱਕ ਕੋਈ ਸਾਡਾ ਸਾਂਭਿਆ ਨਹੀਂ ਹੋਇਆ, ਕੁਛ ਕਰਿਆ ਨਹੀਂ ਹੋਇਆ, ਉਵੇਂ ਹੀ ਪਿਆ ਗਾ। ਮੈਂ ਸਰਕਾਰ ਮੂਹਰੇ ਇਹੀ ਬੇਨਤੀ ਕਰਦਾ ਵੀ ਸਾਡੇ ਹਾਲਾਤ ਨੇ ਜਿਹੜੇ ਉਹ ਠੀਕ ਕੀਤੇ ਜਾਣ, ਸਾਡੀਆਂ ਘਰ ਦੀਆਂ ਛੱਤਾਂ, ਸਾਡੇ ਮਕਾਨ ਪਵਾਏ ਜਾਣ ਜੀ।
ਮੈਂ ਇਸ ਟਾਈਮ ਰਾਮਨਗਰ ਬਸਤੀ 'ਚ ਖੜੀ ਹਾਂ ਸਰ।
ਅਹ ਕਿਸ ਤਰ੍ਹਾਂ ਦੇਖਦੇ ਹੋ ਜੋ ਗਰੀਬ ਪਰਿਵਾਰਾਂ ਦੀ ਇਹ ਘਰਾਂ ਦਾ ਹਾਲਾਤ ਨੇ?
ਬਹੁਤ ਬੁਰੇ ਹਾਲਾਤ ਨੇ, ਲੋਕੀ ਖਾਣ ਪੀਣ ਤੋਂ ਵੀ ਤੰਗ ਨੇ, ਇੰਨੇ ਪਰੇਸ਼ਾਨ ਨੇ। ਮੈਂ ਅੱਜ ਤੋਂ ਤਿੰਨ ਦਿਨ ਪਹਿਲਾਂ ਇੱਧਰ ਏਰੀਏ 'ਚ ਆਈ ਸੀਗੀ ਤੇ ਆ ਕੇ ਜਦੋਂ ਮੈਂ ਸਰਵੇ ਕੀਤਾ ਵੀ ਗੰਦਾ ਪਾਣੀ, ਸੀਵਰੇਜ ਬਲੌਕ।
ਛੱਤਾਂ ਗਿਰੀਆਂ ਪਈਆਂ ਨੇ, ਮਤਲਬ ਛੋਟੇ ਛੋਟੇ ਦੁਕਾਨਾਂ 'ਚ ਆਪਣੇ ਬੱਚਿਆਂ ਨੂੰ ਲੈ ਕੇ ਬੈਠੇ ਨੇ। ਕੁਝ ਪਰਿਵਾਰ ਨੇ ਆਪਣੇ ਬੱਚੇ ਮਤਲਬ ਬਾਹਰ ਭੇਜੇ ਹੋਏ ਨੇ ਵੀ ਨਾਨਕੇ ਜਿੱਦਾਂ ਦਾਦਕੇ ਵੀ ਆਪਣਾ ਉਹ ਕਰਨ। ਦਿਹਾੜੀਦਾਰ ਲੋਕ ਨੇ, ਹੈ ਨਾ, ਵੀ ਕਿੱਥੋਂ ਮਕਾਨ ਦੀ ਸੈੱਟ, ਕਿੱਥੋਂ ਖਾਣ ਪੀਣ ਦੇ, ਕਈਆਂ ਦਾ ਤਾਂ ਆਟਾ ਵੀ ਮਤਲਬ ਮੈਂ ਰੁੜਦਾ ਪਰਸੋਂ ਦੇਖਿਆ ਵੀ ਇੰਨੇ ਬੁਰੇ ਹਾਲਾਤ ਮੈਂ ਲੋਕਾਂ ਦੇ ਦੇਖੇ ਆ।
ਕੀ ਲੱਗਦਾ ਜੋ ਸਰਕਾਰ ਦੇ ਨੁਮਾਇੰਦੇ ਆਏ ਨੇ, ਅਹ ਘਰਾਂ ਦਾ ਜਾਇਜ਼ਾ ਲਿਆ ਗਿਆ, ਅਹ ਕਿਸ ਤਰ੍ਹਾਂ ਦੇਖ ਰਹੇ ਹੋ, ਕਿੰਨੀ ਕੁ ਉਮੀਦ ਰੱਖਦੇ ਹੋ ਸਰਕਾਰ ਤੋਂ?
ਹਾਂਜੀ। ਹਾਂਜੀ। ਨਹੀਂ, ਸਰਕਾਰ ਤੋਂ ਦੇਖੋ, ਪ੍ਰਸ਼ਾਸਨ ਤੋਂ ਉਮੀਦ ਹੈ ਤਾਂ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਬਾਕੀ ਮੈਨੂੰ ਉਮੀਦ ਹੈ ਕਿ ਮੇਰਾ ਪ੍ਰਸ਼ਾਸਨ, ਮੇਰੀ ਸਰਕਾਰ ਇਹਨਾਂ ਗਰੀਬ ਲੋਕਾਂ ਦੀ ਜ਼ਰੂਰ ਸੁਣਵਾਈ ਕਰੇਗੀ ਤੇ ਜ਼ਰੂਰ ਇਹਨਾਂ ਦੇ ਕੰਮ ਹੋਣਗੇ।
ਤੂੰ ਆ ਬਾਈ, ਨਾਲ ਆ ਜਾ। ਕੋਈ ਗੱਲ ਦੋਨੇ ਦੋਨੇ ਕਰਾਂਗੇ। ਕੋਈ ਚੱਕਰ ਨਹੀਂ। ਨਾਮ ਆ ਜੀ ਆਪਣਾ?
ਮੈਂ ਕ੍ਰਿਸ਼ਨ ਲਾਲ।
ਕ੍ਰਿਸ਼ਨ ਲਾਲ ਜੀ, ਅੱਜ ਤੁਹਾਡੇ ਵਾਰਡ ਦੇ ਵਿੱਚ ਸਰਵੇਖਣ ਹੋਇਆਗਾ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ ਜੀ, ਅੱਜ ਸਰਵੇਖਣ ਹੋਇਆ ਜੋ ਪੰਜਾਬ ਸਰਕਾਰ ਵੱਲੋਂ ਹਦਾਇਤਾਂ ਨੇ। ਮੇਰੇ ਰਾਮਨਗਰ ਬਸਤੀ ਦੇ ਵਿੱਚ ਕੁਝ ਕੁ ਅ, ਘਰਾਂ ਦੀਆਂ ਰਜਿਸਟਰੀਆਂ ਵਗੈਰਾ ਨਹੀਂ ਹੈ, ਸੋ ਅ, ਨਗਰ ਕੌਂਸਲ ਵੱਲੋਂ ਅਸੀਂ ਅ, ਸੈਂਟਰ ਵੱਲੋਂ ਜੋ ਮਹਿਕਮਾ ਪੰਜਾਬ ਸਰਕਾਰ ਵੱਲੋਂ ਜੋ ਲੋਕਾਂ ਨੂੰ ਸਹਾਇਤਾ ਦੇ ਜਾ ਦੇਈ ਜਾ ਰਹੀ ਹੈ।